ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸ ਅਮਰੀਕਾ ਤੋਂ ਇਹ ਬੇਨਤੀ ਕਰਦਾ ਜੀ ਜੇ ਵੀ ਜਿਸ ਤਰ੍ਹਾਂ ਦਾ ਆਪਣਾ ਪ੍ਰੋਜੈਕਟ ਸੀ ਜੀ ਆਪਣਾ ਜਿਹੜਾ ਸੀ ਵੀ ਆਪਾਂ Dhan Dhan Baba Isher Singh Ji Nanaksar ਵਾਲਿਆਂ ਦੇ ਵੀ ਇਹ ਜੋ ਚਮਤਕਾਰ ਸੀ, ਮਿਰੇਕਲ ਸੀਗੇ, ਉਹ ਆਪਾਂ ਸਾਰੇ ਦੱਸਣਾ ਚਾਹੁੰਦੇ ਹਾਂ। ਉਹਦੇ ਮੁਤਾਬਕ ਦਾਸ ਅੱਜ ਵੀ ਲਾਈਵ ਹੋਣ ਲੱਗੇ। ਦਾਸ ਨੇ ਕੁਝ ਦਿਨ ਪਹਿਲਾਂ ਜੀ ਇੱਕ ਵੀਡੀਓ ਪਾਈ ਸੀ ਵੀ ਹਜੂਰ ਸਾਹਿਬ ਵਾਲੇ ਗਿਆਨੀ ਕੁਲਵੰਤ ਸਿੰਘ ਹੋਣੀ ਵੀ ਦੱਸ ਰਹੇ ਆ, ਵੀ ਸਾਰਾ ਕੁਝ ਦੱਸ ਰਹੇ ਆ, ਵੀ ਭਾਈ ਬਖਸ਼ੀ ਸਿੰਘ ਦੀ ਸਾਖੀ ਸੁਣਾ ਰਹੇ ਆ। ਤੇ ਕਈ ਬੰਦੇ ਨੇ ਇਤਰਾਜ਼ ਕੀਤਾ ਸੀ ਜੀ, ਇਹ ਸਾਖੀ ਵੀ ਤੁਸੀਂ ਗਲਤ ਸੁਣਾਈ ਹੈ ਜੀ, ਵੀ ਪਾਈ ਆ ਇਹ ਵੀ ਇਹਨਾਂ ਵੀ ਨਾਨਕਸਰ ਬਾਬਾ ਜੀ ਦੀ ਸਾਖੀ ਨਹੀਂ ਸੀ, ਇਹ ਵੀ ਰਾੜੇ ਸੰਤਾਂ ਦੀ ਸਾਖੀ ਸੀ। ਰਾੜੇ ਸੰਤ ਦੇ ਬਾਬਾ ਜੀ ਇਹ ਇਹਨਾਂ 'ਚ ਕੋਈ ਤੁਸੀਂ ਆਪਾਂ ਇਹ ਨਹੀਂ ਕਹਿ ਸਕਦੇ, ਆਪਾਂ ਵੰਡੀਆਂ ਨਹੀਂ ਪਾ ਸਕਦੇ। ਬਾਬਾ ਜੀ ਦਾ ਪਿਆਰ ਸੀ ਉਹਨਾਂ ਦਾ, ਦੋਨਾਂ ਦਾ, ਮਹਾਂਪੁਰਸ਼ਾਂ ਦਾ, ਤੇ ਵੀ ਕੋਈ ਇਹੋ ਜਿਹੀ ਗੱਲ ਵੰਡੀਆਂ ਨਹੀਂ ਆਪਾਂ ਨੂੰ ਪਾਉਣੀ ਚਾਹੀਦੀਆਂ ਵੀ ਗੱਲ। ਪਰ ਇਹ ਜਿਹੜੀ ਸਾਖੀ ਐਕਚੁਅਲ ਸਾਖੀ ਆ ਭਾਈ ਬਖਸ਼ੀ ਸਿੰਘ ਦੀ ਪਟਨਾ ਸਾਹਿਬ ਦੀ, ਇਹ ਬਾਬਾ ਜੀ Dhan Dhan Baba Isher Singh Ji Nanaksar ਨਾਲ ਵਾਪਰੀ ਸੀ ਤੇ ਨਾਨਕਸਰ ਦੀਆਂ ਸਮੂਹ ਸੰਗਤਾਂ ਨੂੰ ਇਹਨਾਂ ਦੇ ਇਸ ਗੱਲ ਪਤਾ ਵਾ। ਇੱਕ ਤਾਂ ਨਾ ਹੋਵੇ ਨਾ ਪਤਾ, ਪਤਾ ਵਾ। ਤੇ ਵੀ ਉਹ ਜਿਹੜੇ ਗਿਆਨੀ ਕੁਲਵੰਤ ਸਿੰਘ ਜੀ, ਮੇਰਾ ਖਿਆਲ ਵੀ ਉਹਨਾਂ ਨੂੰ ਭੁਲੇਖਾ ਲੱਗ ਗਿਆ ਸੀ। ਤੇ ਚਲੋ ਜੀ, ਉਹਨਾਂ ਨੂੰ ਵੀ ਆਪਾਂ ਸਾਖੀ ਪਹੁੰਚਾ ਦਾਂਗੇ ਵੀ ਉਹਨਾਂ ਨੂੰ ਵੀ ਪਤਾ ਲੱਗ ਜੂਗਾ ਇਹ ਗੱਲ। ਤੇ ਵੀ ਕਲਕੱਤੇ ਵੀ ਬਾਬਾ ਜੀ ਗਏ ਸੀ, ਕਲਕੱਤੇ ਵੀ ਬਾਬਾ ਜੀ ਬਹੁਤ ਜ਼ਿਆਦਾ ਵੀ ਸੰਗਤਾਂ ਨੂੰ ਸ਼ਾਇਦ ਉੱਥੇ ਬੰਗਾਲੀਆਂ ਨੇ 5-5000 ਤਾਂ ਬੰਗਾਲੀਆਂ ਨੇ ਅੰਮ੍ਰਿਤ ਛਕਿਆ ਸੀ ਉੱਥੇ ਕਲਕੱਤੇ ਦਾ। ਬੰਗਾਲੀਆਂ ਦੇ ਬੱਚੇ ਸਿੰਘ ਨਾਨਕਸਰ ਆ ਗਏ ਸੀ, ਬਾਬਾ ਜੀ ਕੋਲ ਆ ਗਏ ਸੀ। ਉਹ ਮੈਂ ਸਾਖੀ ਉਹ ਵੀ ਪਾਊਂਗਾ ਜੀ। ਅਜੀਤ ਸਿੰਘ ਬੰਗਾਲੀ, ਹੋਰ ਸਾਰੇ ਬੰਗਾਲੀ ਬਹੁਤ ਆ ਗਏ ਸੀ, ਨਾਨਕਸਰ ਸੇਵਾ ਕਰਦੇ ਰਹੇ। ਜਿਹੜੀ ਅੱਜ ਦੀ ਸਾਖੀ ਹੈ ਨਾ ਜੀ ਇਹ ਤੇ ਢਿੱਲੋਂ ਟਰਾਂਸਪੋਰਟ ਕੰਪਨੀ ਪਟਨਾ ਦੇ ਵੀ ਆਪਣਾ ਤੇ ਵੀ ਮਾਲਕ ਸ੍ਰ: ਬਖਸ਼ੀ ਸਿੰਘ ਜੀ ਦੀ ਸਾਖੀ ਹੈ ਜੀ, ਜਿਨ੍ਹਾਂ ਦਾ ਪਿਛਲਾ ਪਿੰਡ ਬਰਸਾਲ ਨੇੜੇ ਜਗਰਾਉਂ, ਬਿਰਕ ਬਰਸਾਲ ਨੇੜੇ ਜਗਰਾਉਂ ਇਹ ਪਿੰਡ ਸੀ ਜੀ ਉਹਨਾਂ ਦਾ। ਤੇ ਵੀ ਉਹ ਕੁਝ ਜਦੋਂ ਕਦੇ ਗੁਰੂ ਦੀ ਮਿਹਰ ਹੁੰਦੀ ਹੈ ਜੀ ਤੇ ਸੰਤਾਂ ਮਿਲਾਪ ਹੁੰਦਾ ਜੀ, ਵੀ ਉਦੋਂ ਹੀ ਵੀ ਭਾਗ ਜਾਗਦੇ ਆ। ਸੰਤਨ ਬਿਨ ਅਵਰ ਨ ਦਾਤਾ ਦਾਤਾ ਕੀ ਕੀ ਬੀਆ ਕਿ ਸੰਤ ਬਿਨ ਅਵਰ ਨ ਦਾਤਾ ਥੀਆ, ਜੋ ਜੋ ਸਰਨ ਪਰੇ ਸਾਧੂ ਕੇ ਸੋ ਪਾਰ ਬ੍ਰਹਮੀ ਕੀਆ। 5 670 ਅੰਗ ਚ। ਤੇ ਦੇਖੋ ਤੋਖਾ ਜੀ ਵੀ ਗੁਰੂ ਸਾਹਿਬ ਦੇ ਬਚਨ ਕੀਤੇ ਆ, ਸੰਤਨ ਬਿਨ ਅਵਰ ਨ ਦਾਤਾ ਬੀਆ, ਜੋ ਜੋ ਸਰਨ ਪਰੇ ਸਾਧੂ ਕੀ ਸੋ ਪਾਰ ਬ੍ਰਹਮੀ ਕੀਆ। ਵੀ ਜੋ ਉਹਨਾਂ ਸ਼ਰਨ ਚ ਆਉਂਦਾ ਉਹ ਸਾਰੇ ਸਭ ਸਫਲ ਹੋ ਜਾਂਦਾ। ਹਾਂ, ਗੁਰੂ ਤੇ ਸੰਤ ਵੀ ਇੱਕ ਆ ਜੀ, ਕੋਈ ਦੋ ਨਹੀਂ ਗੇ ਹੈਗੇ ਜੀ। ਗੁਰੂ ਤੇ ਸੰਤ ਇੱਕ ਆ, ਕੋਈ ਦੋ ਨਹੀਂ ਗੇ। ਆਪਾਂ ਜੋ ਦੋ ਵੰਡੇ ਪਾਉਣੇ ਨਾ, ਉਦੋਂ ਜੋ ਪ੍ਰਮਾਤਮਾ ਦਾ ਰੂਪ ਹੁੰਦੇ ਆ, ਜੋ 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 ਪ੍ਰਮਾਤਮਾ ਰੂਪ ਹੁੰਦਾ, ਉਹਨਾਂ ਦੇ ਜੜ ਤੇ ਚੇਤਨ ਮਾਇਆ ਤੋਂ ਤਿਆਗ ਹੁੰਦਾ ਜੀ ਉਹਨਾਂ ਦਾ।
ਸੰਤ ਦੀ ਪਛਾਣ ਵੀ ਇੱਥੇ ਹੁੰਦੀ ਹੈ ਜੋ ਜੜ ਤੇ ਚੇਤਨ ਮਾਇਆ ਤੋਂ ਤਿਆਗ ਹੋਏ ਨੇ। ਤੇ ਬਾਬਾ ਜੀ ਨੇ 17 ਸਤੰਬਰ 1960 ਨੂੰ ਪਟਨਾ ਸਾਹਿਬ ਵਿਖੇ ਚਰਨ ਪਾਏ ਤੇ ਵੀ ਪਟਨਾ ਸਾਹਿਬ ਤਖਤ ਤੇ। ਤੇ ਉਸ ਮੌਕੇ ਬਾਬਾ ਜੀ ਨਾਲ ਭਾਈ ਕੇਹਰ ਸਿੰਘ ਜੀ ਤੇ ਭਾਈ ਬਾਬਾ ਸਾਧੂ ਸਿੰਘ ਜੀ, ਬਾਬਾ ਅਮਰ ਸਿੰਘ ਜੀ ਬੜੂੰਦੀ ਵਾਲੇ, ਉਹ ਸਾਰੇ ਵੀ ਆਪਣੇ ਬਾਬਾ ਨਰਾਇਣ ਸਿੰਘ ਜੀ ਤੇ ਵੀ ਸਾਰੇ ਸੀਗੇ ਜੀ ਨਾਲ, ਬਾਬਾ ਜੀ ਗਏ ਸੀ। ਉੱਥੇ ਵੀ ਬਾਬਾ ਜੀ ਨੇ 7 ਦਿਨ ਦੀਵਾਨ ਲਾਇਆ ਜੀ ਪਟਨਾ ਸਾਹਿਬ, ਤੇ ਵੀ ਸੰਗਤ ਨਾ ਵੀ ਆ, ਵੀ ਸੰਗਤ ਘੱਟ ਆਈ। ਅੰਮ੍ਰਿਤ ਛਕਣ ਨੂੰ ਬਹੁਤ ਸੰਗਤ ਘੱਟ ਤਿਆਰ ਹੋਈ। ਤੇ ਉੱਥੇ ਵੀ ਸੰਗਤ ਘੱਟ ਛਕਣ ਤੇ ਬਾਬਾ ਜੀ ਨੇ ਫਿਰ ਬਚਨ ਕੀਤੇ ਵੀ ਅਸੀਂ ਕਲਕੱਤੇ ਨੂੰ ਜਾਣਾ, ਵੀ ਸਾਡਾ ਸੌਦਾ ਵਿਕਿਆ ਨਹੀਂ, ਅਸੀਂ ਸੌਦਾ ਵੇਚਣਾ ਗੁਰੂ ਨਾਨਕ ਸਾਹਿਬ ਦਾ, ਜਿੱਥੇ ਸੌਦਾ ਵਿਕੂ ਉੱਥੇ ਆਉਣਾ। ਉਹ ਜਿਹੜੀ ਸੀ ਕਮੇਟੀ ਸੀ ਜੀ, ਉਹਨੇ ਵੀ ਪਟਨਾ ਸਾਹਿਬ ਦੀ ਕਮੇਟੀ, ਉਹਨੇ ਆ ਕੇ ਬੇਨਤੀ ਕੀਤੀ, ਬਾਬਾ ਜੀ ਵੀ ਸਾਨੂੰ ਹੋਰ ਸਮਾਂ ਦਿਓ ਜੀ ਇੱਥੇ। ਬਾਬਾ ਜੀ ਕਹਿੰਦੇ ਵੀ ਜਦ ਸਾਡਾ ਸੌਦਾ ਨਹੀਂ ਵਿਕਦਾ, ਅਸੀਂ ਤਾਂ ਵੀ ਸੌਦਾ ਵੇਚਣਾ, ਅਸੀਂ ਤਾਂ ਵੀ ਆਪਣਾ ਵੀ ਗੁਰੂ ਨਾਨਕ ਸਾਹਿਬ ਸੌਦਾ ਵੇਚਣਾ, ਵੀ ਜੇ ਸਾਡਾ ਸੌਦਾ ਨਹੀਂ ਵਿਕਦਾ, ਅਸੀਂ ਤਾਂ ਉੱਥੇ ਜਾਣਾ ਜਿੱਥੇ ਸਾਡਾ ਸੌਦਾ ਵਿਕੇ। ਤੇ ਫਿਰ ਪਟਨਾ ਸਾਹਿਬ ਦੀ ਜਿਹੜੀ ਕਮੇਟੀ ਸੀ, ਉਹਨਾਂ ਨੇ ਫਿਰ ਸਾਰਿਆਂ ਨੇ ਸਲਾਹ ਕਰਕੇ ਉੱਥੋਂ ਦਾ ਇੱਕ ਬੜਾ ਨਾਮੀ ਗ੍ਰਾਮੀ ਤੇ ਇੱਕ ਟਰਾਂਸਪੋਰਟਰ ਸੀ, ਜਿਹਦੇ ਸਾਰੇ ਡਰਾਈਵਰ ਉਹਦੇ ਆਖੇ ਲੱਗਦੇ ਸੀ। ਉਹਦਾ ਨਾਮ ਸੀ ਸਰਦਾਰ ਬਖਸ਼ੀ ਸਿੰਘ ਜੀ। ਤੇ ਬਖਸ਼ੀ ਸਿੰਘ ਦਾ ਵੀ ਦਾੜ੍ਹੀ ਕੇਸ ਕੱਟੇ ਹੋਏ ਸੀ ਤੇ ਵੀ ਚਾਦਰਾ ਬੰਨ੍ਹ ਕੇ ਰੱਖਦਾ ਸੀ। ਤੇ ਵੀ ਸਾਰੀ ਸੰਗਤ ਉਹਦੇ ਕੋਲ ਗਈ ਵੀ ਕਹਿੰਦੇ ਵੀ ਬਾਬਾ ਨਾਨਕਸਰ ਬਾਬਾ ਜੀ ਆਏ ਆ, ਜੇ ਵੀ ਤੂੰ ਵੀ ਬੇਨਤੀ ਕਰੇ ਨਾ ਵੀ ਬਾਬਾ ਜੀ ਇੱਥੇ ਸਮਾਂ ਦਿਓ, ਵੀ ਆਪਾਂ ਵੀ ਲਾਹਾ ਲੈ ਸਕਦੇ ਹਾਂ। ਬਖਸ਼ੀ ਕਹਿੰਦਾ ਵੀ ਜੇ ਮੇਰੇ ਕਹੇ ਤੇ ਵੀ ਉਹ ਬਣ ਜੇ ਗੱਲ, ਫਿਰ ਹੋਰ ਕੀ ਲੈਣਾ। ਉਹਨਾਂ ਦਾ ਲੜਕਾ ਸੁਰਿੰਦਰਪਾਲ ਸਿੰਘ ਜੀ ਆਪਣਾ ਇੰਗਲੈਂਡ ਆਇਆ ਸੀ 1983 ਸੰਨ 'ਚ, ਤੇ ਵੀ ਹੈਂਬਰ ਰੋਡ ਤੇ ਉਹਦੀ ਭਤੀਜੀ ਰਹਿੰਦੀ ਆ, ਹੈਂਬਰ ਰੋਡ ਸਾਊਥ ਹਾਲ ਭਤੀਜੀ ਰਹਿੰਦੀ ਸੀ। ਤੇ ਫਿਰ ਮੇਰੇ ਘਰੇ ਆਏ ਸੀ, ਫਿਰ ਉਹਦੇ ਕੋਲ ਮੈਂ ਸਾਰੀ ਗੱਲ ਪੁੱਛੀ ਸੀ। ਉਹ ਆਤਮ ਨਗਰ ਲੁਧਿਆਣੇ 'ਚ ਉਹਨਾਂ ਦੀ ਕੋਠੀ ਹੈ ਜੀ, ਉਹਨਾਂ ਦੀ, ਸਰਦਾਰ ਸੁਰਿੰਦਰਪਾਲ ਸਿੰਘ ਜੀ। ਤੇ ਵੀ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਉਹ ਵੀ ਤੁਸੀਂ ਜਾਓ ਜੀ। ਤੇ ਫਿਰ ਵੀ ਆਪਣੇ ਭਾਈ ਬਖਸ਼ੀ ਸਿੰਘ ਜੀ ਕਹਿੰਦੇ ਵੀ ਕਹਿੰਦੇ, ਕਹੋ ਨਾਨਕ ਭਲਾ ਮੇਰਾ ਕਰਮ, ਜਿਤ ਭੇਟੇ ਸਾਧੂ ਕੇ ਚਰਨ। 191 ਅੰਗ ਚ ਵੀ ਕਹੋ ਨਾਨਕ ਭਲਾ ਮੇਰਾ ਕਰਮ, ਜਿਤ ਭੇਟੇ ਸਾਧੂ ਕੇ ਚਰਨ। ਵੀ ਸਾਧੂ ਕੇ ਚਰਨ ਵੀ ਬਸ ਵੀ ਮੇਰੇ ਤਾਂ ਪੂਰਨ ਕਰਮ ਹੋਣਗੇ ਤਾਂ ਕਰਕੇ। ਵੈਸੇ ਸੌਦਾ ਵੀ ਬਾਬਾ ਜੀ ਕੋਲ ਫਿਰ ਉਹ ਵੀ ਜਦੋਂ ਕਹਿੰਦੇ ਉਹਦਾ ਲੜਕਾ ਕਹਿੰਦਾ ਜੀ, ਕਹਿੰਦਾ ਵੀ ਜਦੋਂ ਸਾਡੇ ਬਾਪੂ ਜੀ ਕਹਿੰਦਾ ਬਾਬਾ ਜੀ ਕੋਲ ਜਾਣ ਲੱਗੇ ਨਾ, ਤੇ ਚਾਦਰਾ ਬੰਨ੍ਹਿਆ ਸੀ, ਤਾਸ਼ ਖੇਡਦੇ ਸੀ ਉੱਥੇ। ਸਾਰੇ ਡਰਾਈਵਰ ਟਰਾਂਸਪੋਰਟ ਕੰਪਨੀ 'ਚ ਨਾ ਸਾਰੇ ਡਰਾਈਵਰ ਬੈਠੇ ਤਾਸ਼ ਖੇਡਦੇ ਸੀ ਤੇ ਦਾੜ੍ਹੀ ਕੇਸ ਕੱਟੇ ਹੋਏ ਸੀ। ਤੇ ਬਾਕੀ ਉਹਨਾਂ ਨੇ ਕਹਿੰਦੇ ਵੀ ਡੱਬ 'ਚ, ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਜਾਣ ਕੇ ਕਹਿੰਦਾ ਵੀ ਜਿਹੜਾ ਕੋਈ ਸੱਚਾਈ ਜਿਹੜੀ ਚੀਜ਼ ਆ ਵੀ ਉਹ ਦੱਸੂਗਾ ਮੈਂ। ਵੀ ਉਹ ਲੜਕਾ ਕਹਿੰਦਾ ਜੀ, ਜਦੋਂ ਕਹਿੰਦਾ ਮੇਰੇ ਬਾਪੂ ਜੀ ਜਾਣ ਲੱਗੇ ਨਾ ਜੀ, ਕਹਿੰਦਾ ਸਾਰਿਆਂ ਦਾ, ਕਹਿੰਦਾ ਡੱਬ 'ਚ ਉਹਨਾਂ ਦੀ ਬੋਤਲ ਸੀਗੀ ਚਾਦਰੇ 'ਚ ਦਿੱਤੀ ਹੋਈ। ਕਹਿੰਦਾ ਪਹਿਲਾਂ ਤਾਂ ਬੋਤਲ ਟੁੱਟੀ ਉੱਥੋਂ, ਚਾਦਰੇ ਵਿੱਚੋਂ ਨਾ ਬੋਤਲ ਡਿੱਗ ਡਿੱਗ ਕੇ ਟੁੱਟੀ। ਤੇ ਉਦੋਂ ਉਹਦਾ ਦਿਮਾਗ 'ਚ ਉਹਨਾਂ ਦੇ ਆਏ ਵੀ ਕੋਈ ਵੀ ਕੋਈ ਪੂਰਨ ਮਹਾਂਪੁਰਸ਼ ਆ ਵੀ ਜਿਹੜਾ ਵੀ ਮੈਨੂੰ ਪਹਿਲੇ ਭਾਵ ਜਿਹਾ ਦਿਖਾਤਾ।
ਇਹੋ ਜਿਹਾ ਭਵਜਲ ਦਾ ਖਤਰਾ ਵੀ ਪੂਰਨ ਮਹਾਂਪੁਰਸ਼ ਹੀ ਕੋਈ ਆਇਆ। ਹਾਂ, ਤੇ ਇਹ ਵੀ ਉਹਨਾਂ ਨੇ ਵੀ ਆਖਿਆ ਵੀ ਚਲੋ ਵੀ ਜਾਂਦੇ। ਤੇ ਬਾਬਾ ਜੀ ਕੋਲ ਜੀ ਫਿਰ ਉਹ ਵੀ ਹਾਜ਼ਰ ਹੋਏ ਭਾਈ ਬਖਸ਼ੀ ਸਿੰਘ ਜੀ, ਨਾਲ ਉਹਨਾਂ ਦੇ 100 150 ਵੀ ਡਰਾਈਵਰ ਸੀ। ਉਹਨਾਂ ਕੋਲ ਬਾਬਾ ਈਸ਼ਰ ਸਿੰਘ ਜੀ ਕੋਲ ਆ ਕੇ ਬੇਨਤੀ ਕੀਤੀ ਵੀ ਬਾਬਾ ਜੀ, ਵੀ ਕਹਿੰਦੇ ਵੀ ਤੁਸੀਂ ਵੀ ਕਿਰਪਾ ਕਰੋ, ਵੀ ਆਪਣੇ ਚਰਨ ਪਾਓ ਜੀ, ਕਹਿੰਦੇ ਵੀ ਹੋਰ ਟਾਈਮ ਦਿਓ ਜੀ ਸਾਨੂੰ, ਸੰਗਤਾਂ ਨੂੰ ਲਾਹਾ ਲੈਣ। ਤੇ ਬਾਬਾ ਜੀ ਨੇ ਬਚਨ ਕੀਤੇ ਵੀ ਗੁਰਮੁਖਾ, ਤੇਰਾ ਨਾਂ ਕੀ ਹੈ ਜੀ? ਉਹ ਕਹਿੰਦਾ ਜੀ ਮੇਰਾ ਨਾਂ ਹੈਗਾ ਬਖਸ਼ੀ ਸਿੰਘ। ਵੀ ਬਾਬਾ ਜੀ ਕਹਿੰਦੇ ਸਿੰਘ ਤਾਂ ਤੇਰੇ ਕਿਤੇ ਲੱਗਦੇ ਦੱਸਦੇ ਨਹੀਂ ਲੱਗੇ। ਤੇ ਉਹ ਵੀ ਬਾਬਾ ਜੀ ਬਿਲਾਸ ਕਰਨ ਲੱਗੇ। ਉਹ ਫਿਰ ਕਹਿੰਦੇ ਬਾਬਾ ਜੀ ਕਹਿੰਦੇ ਵੀ ਟਾਈਮ ਦਿਓ। ਬਾਬਾ ਜੀ ਕਹਿੰਦੇ ਦੇਖ ਲੈ ਵੀ ਅਸੀਂ ਵੀ ਟਾਈਮ ਤੁਹਾਨੂੰ ਦੇ ਦਾਂਗੇ, ਟਾਈਮ ਦੇ ਦਾਂਗੇ, ਪਰ ਤੈਨੂੰ ਭੇਟਾ ਦੇਣੀ ਪਊ। ਉਹਦੇ ਕੋਲ ਅਮੀਰ ਬੰਦਾ ਸੀ ਜੀ, ਟਰੱਕਾਂ ਦੇ ਕੋਈ 100 150 ਟਰੱਕ ਚੱਲਦੇ ਸੀ ਉਹਨਾਂ ਦੇ ਕੋਲ, ਡਰਾਈਵਰ ਵੀ ਸਾਰੇ ਉਹਨਾਂ ਕੋਲ ਕੰਮ ਕਰਦੇ ਸੀ। ਉਹਨੇ ਆਖਿਆ ਵੀ ਜਿੰਨੇ ਅੱਗੇ ਸਾਧੂ ਮਹਾਤਮਾ ਮੇਰੇ ਕੋਲ ਆਉਂਦੇ ਆ, ਉਹ ਸਾਰੇ ਪੈਸੇ ਦੀ ਮੰਗ ਕਰਦੇ ਆ, ਇਹ ਵੀ ਸਾਧੂ ਸੰਤ ਆਇਆ ਵੀ ਪੈਸੇ ਮੰਗਣਗੇ ਇਹ। ਕਹਿੰਦਾ ਮੈਂ ਕਿਹਾ ਜੀ ਭੇਟਾ ਦੇ ਦਾਂਗੇ। ਤੇ ਬਾਬਾ ਜੀ ਨੇ ਕਿਹਾ ਵੀ ਸੋਚ ਲਾ, ਜਿੰਨੀ ਭੇਟਾ ਤੂੰ ਕਹੀ ਹੈ, ਗੁਰੂ ਸਾਹਿਬ ਸਮ ਜਾਵਣਾ ਤੇ ਵੀ ਉਹ ਤੈਨੂੰ ਦੇਣੀ ਪਊ ਭੇਟਾ। ਤੇ ਕਹਿੰਦਾ ਉਹਦਾ ਲੜਕਾ ਕਹਿੰਦਾ ਸਾਡੇ ਬਾਪੂ ਜੀ ਕਹਿੰਦੇ ਵੀ ਆਹ ਸੰਗਤਾਂ ਨੇ ਵੀ ਲੱਗ ਚੰਗਾ ਫਸਾ ਲਏ, ਵੀ ਹੁਣ ਤਾਂ ਵੀ ਭੇਟਾ ਦੇਣੀ ਪਊ। ਕਹਿੰਦਾ ਮੈਂ ਵੀ ਆਖਿਆ, ਕਹਿੰਦੇ ਕੋਈ ਨਾ ਬਾਬਾ ਜੀ ਅਸੀਂ ਦੇਵਾਂਗੇ ਭੇਟਾ। ਫਿਰ ਬਾਬਾ ਜੀ ਕਿਹਾ ਵੀ ਜਿੰਨੀ ਤੂੰ ਸੋਚੀ ਥੋੜ੍ਹੀ ਆ। ਕਹਿੰਦਾ ਮੇਰੇ ਬਾਪੂ ਜੀ ਕਹਿੰਦੇ ਚੱਲ, ਕਹਿੰਦੇ ਵੀ ਹੁਣ ਵੀ ਜਿੰਨੀ ਹੁਣ ਕਹਿਣਗੇ ਸੰਤ ਹੁਣ ਤਾਂ ਦੇਣੀ ਪਊਗੀ, ਵੀ ਆਪਾਂ ਤਾਂ ਵੀ ਮੁੱਕਰ ਤਾਂ ਸਕਦੇ ਨਹੀਂ। ਤੇ ਬਾਬਾ ਜੀ ਫੇਰ ਤੀਜੀ ਵਾਰ ਕਿਹਾ ਤੇ ਕਹਿੰਦੇ ਦੇਖ ਲੈ, ਸੋਚ ਲੈ, ਥੋੜ੍ਹੀ ਆ ਭੇਟਾ, ਉਦੋਂ ਜ਼ਿਆਦਾ ਨਹੀਂ। ਉਹ ਕਹਿੰਦਾ ਮੈਂ ਆਖਿਆ ਵੀ ਬਾਬਾ ਜੀ ਕਹਿੰਦੇ ਵੀ ਸੰਤ ਮਹਾਤਮਾ ਹੈਗੇ ਆ ਵੱਡੇ, ਇਹ ਵੀ ਵੱਧ ਤੋਂ ਵੱਧ ਕਾਰ ਮੰਗ ਲੈਣਗੇ, ਹੋਰ ਡਰਾਈਵਰ ਮੰਗ ਲੈਣਗੇ, ਹੋਰ ਕੀ ਆ ਵੀ ਭੇਟਾ ਵੀ ਮੰਗ ਲੈਣਗੇ। ਕਹਿੰਦਾ ਸਾਰਾ ਦੇ ਦਾਂਗੇ। ਹੁਣ ਕਹਿੰਦਾ ਵੀ ਫਸੇ ਤਾਂ ਹੈਗੇ, ਹੁਣ ਕਰੀਏ ਕੀ? ਉਹਦੇ ਆਪਦੇ ਵਚਨ ਸੀ ਜੀ, ਕਹਿੰਦਾ ਫਸੇ ਤਾਂ ਹੈਗੇ, ਹੁਣ ਕਰੀਏ ਕੀ? ਹੁਣ ਵੀ ਸੰਗਤਾਂ ਨੇ ਇੱਥੇ ਲਿਆ ਕੇ ਹੁਣ ਵੀ ਇਸ ਮੇਰੇ ਕੋਲ ਕਹਾ ਲਿਆ, ਮੇਰੇ ਬਾਬਾ ਸਾਹਿਬ ਗੁਰੂ ਸਾਹਿਬ ਦੇ ਸਾਹਮਣੇ ਸੰਤਾਂ ਦੇ ਵਾਅਦਾ ਕਰਾਉਣ ਲੱਗ ਗਏ ਮੇਰੇ ਕੋਲ। ਤੇ ਫਿਰ ਬਾਬਾ ਜੀ ਵਚਨ ਕੀਤੇ ਵੀ ਬਖਸ਼ੀ, ਤੇ ਬਾਬਾ ਜੀ ਵਚਨ, ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਦੇਖੋ ਜੀ, ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ, 272 ਅੰਗ ਚ ਆਉਂਦਾ। ਤੇ ਉਹਨੇ ਆਖਿਆ ਵੀ ਚਲੋ ਵੀ ਬਾਬਾ ਜੀ ਜਿਵੇਂ ਬਖਸ਼ਿਸ਼ ਸੱਚੇ ਪਾਤਸ਼ਾਹ ਕਰਾਂਗੇ। ਫਿਰ ਬਾਬਾ ਜੀ ਨੇ ਬਚਨ ਕੀਤੇ ਜੀ, Dhan Dhan Baba Isher Singh Ji ਮਹਾਰਾਜ ਨੇ, ਕਹਿੰਦੇ ਵੀ ਬਖਸ਼ੀ ਸਿਆਂ, ਜਿੰਨੇ ਤੂੰ ਜਿਹੜੀ ਭੇਟਾ ਤੂੰ ਸੋਚੀ ਹੈ ਨਾ, ਇਹਦਾ ਸਾਡਾ ਕੋਈ ਤਾਲੁਕ ਨਹੀਂ ਗਾ। ਇਹ ਤੇਰੀ ਭੇਟਾ ਪੈਸੇ ਗ੍ਰਸਤੀਆਂ ਦੇ ਬੱਚਿਆਂ ਦੇ ਕੰਮ ਆਉਣੇ ਚਾਹੀਦੇ ਆ। ਵੀ ਸਾਡੀ ਭੇਟਾ ਇਹ ਆ, ਤੂੰ ਅੰਮ੍ਰਿਤ ਛਕ ਕੇ ਗੁਰੂ ਦਾ ਸਿੰਘ ਸਜ ਜਾ ਤੇ ਤੈਨੂੰ ਅਸੀਂ, ਤੂੰ ਹਫ਼ਤਾ ਮੰਗਿਆ, ਅਸੀਂ 10 ਦਿਨ ਦਾ ਟਾਈਮ ਦੇਵਾਂਗੇ।
ਤੇ ਬਖਸ਼ੀ ਸਿੰਘ ਤਾਂ ਸਾਰੇ ਹੈਰਾਨ ਹੋ ਗਏ ਜੀ। ਬਖਸ਼ੀ ਕਹਿੰਦਾ ਵੀ, ਕਹਿੰਦਾ ਜਿੰਨੇ ਵੀ ਸਾਧੂ ਮਹਾਤਮਾ ਪੰਜਾਬ ਤੋਂ ਆਉਂਦੇ ਆ ਮੇਰੇ ਕੋਲ, ਕੋਈ ਅਖੀਰ ਤੇ ਸਵਾਲ ਪਾਉਂਦੇ ਜੀ, ਸਾਡੇ ਜੀ ਆਹ ਵੀ ਉੱਥੇ ਵੀ ਕੰਮ ਚੱਲਦਾ ਜੀ, ਸਾਡੇ ਸਕੂਲ ਚੱਲਦਾ, ਸਾਡੇ ਵੀ ਉੱਥੇ ਵੀ ਗੁਰਦੁਆਰਾ ਬਣਦਾ, ਸਾਡੇ ਕੋਲ ਅਸੀਂ ਲੜਕੀਆਂ ਸ਼ਾਦੀਆਂ ਕਰਨੀਆਂ, ਵੀ ਪੈਸੇ ਮੰਗਦੇ ਆ। ਵੀ ਮੈਂ ਕਿਹਾ ਵੀ ਇਹ ਤਾਂ ਪਹਿਲੇ ਸਾਧੂ ਹੋਇਆ ਜਿਹਨਾਂ ਨੇ ਮੇਰੇ ਜੀਵਨ ਵੱਲ ਦੇਖਿਆ, ਜਿਹਨਾਂ ਨੇ ਮੇਰੇ ਜੀਵਨ ਵੱਲ ਦੇਖਿਆ, ਮੇਰੇ ਜੀਵਨ ਦਾ ਸੁਧਾਰ ਕਰਨ ਲੱਗਿਆ ਬਾਬਾ ਜੀ। ਫਿਰ ਕਹਿੰਦਾ, ਮੈਂ ਕਿਹਾ ਬਾਬਾ ਜੀ ਮਨਜ਼ੂਰ ਹੈ ਜੀ। ਤੇ ਫਿਰ ਵੀ ਕਹਿੰਦੇ ਨਾ ਗੁਰਬਾਣੀ ਚ ਆਉਂਦਾ, ਭਗਤ ਮੁਖੇ ਜੋ ਬੋਲਦੇ ਬਚਨ ਸੁਹੰਦੇ, ਪ੍ਰਗਟ ਪਹਾਰਾ ਜਾਪਦੇ ਜਬ ਲੋਕ ਸੁਹੰਦੇ, ਸੁਖ ਨਾ ਪਾਇਨ ਮੁਗਧ ਨਰ ਸੰਤ ਨਾਲ ਕਹੰਦੇ। ਜਿਹੜੇ ਸੰਤਾਂ ਦਾ ਕਹਿੰਦੇ ਆ, ਉਹ ਸੁੱਖ ਨਹੀਂ ਪਾ ਸਕਦੇ, ਉਹਨਾਂ ਬਚਨ ਮੰਨੇ ਸੁੱਖ ਪਾਇਆ ਜਾਂਦਾ। 306 ਅੰਗ ਤੇ। ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਫਿਰ ਨਾ ਜੀ ਉੱਥੇ ਵੀ ਬਾਬਾ ਜੀ ਨੇ ਫਿਰ ਉੱਥੇ ਵੀ ਉਹਨੂੰ ਕਿਹਾ ਵੀ ਕੱਲ੍ਹ ਨੂੰ ਵੀ ਤੂੰ ਵੀ ਪ੍ਰਕਾਸ਼ ਕਾ ਇੱਥੇ ਗੁਰੂ ਸਾਹਿਬ ਪ੍ਰਕਾਸ਼ ਹੋਣੇ ਆ, ਤੇ ਕਰ ਪ੍ਰਕਾਸ਼, ਤੇ ਪ੍ਰਕਾਸ਼ ਕਰਕੇ ਨਾ ਵੀ ਤੂੰ ਉਸ ਤਰ੍ਹਾਂ ਵੀ ਤੇਰੇ ਵੱਲੋਂ ਪ੍ਰਕਾਸ਼ ਹੋਣੇ ਆ, ਤੇ ਉਸ ਤੋਂ ਬਾਅਦ ਫਿਰ ਆਪਾਂ ਭੋਗ ਪਊਗਾ, ਤੇ ਉਸ ਤੋਂ ਬਾਅਦ ਵੀ ਫਿਰ ਦੀਵਾਨ ਦੇਵਾਂਗੇ, ਫਿਰ ਤੈਨੂੰ ਅੰਮ੍ਰਿਤ ਪਾਨ ਕਰਨਾ ਪਊ। ਕਹਿੰਦਾ ਸਤ ਬਚਨ ਜੀ। ਪਾਠ ਪ੍ਰਕਾਸ਼ ਹੋਏ ਜੀ। ਪਾਠ ਪ੍ਰਕਾਸ਼ ਹੋਏ ਤੇ ਬਾਬਾ ਜੀ ਨੇ ਆਪ ਹੁਕਮਨਾਮਾ ਲਿਆ ਭੋਗਾਂ ਤੇ। ਹੁਕਮਨਾਮਾ ਲਿਆ ਜੀ, ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੋਗੇ, ਹਰਿ ਸਿਮਰਤ ਬਿਨਸੇ ਸਭ ਦੁੱਖ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੋਗੇ, ਹਰਿ ਸਿਮਰਤ ਬਿਨਸੇ ਸਭ ਦੁੱਖ। ਰਹਾਉ। ਕੋਟ ਜਨਮ ਕੇ ਕਿਲਬਿਖ ਨਾਸੇ, ਹਾ ਬਿਖ ਨਾਸੇ, ਸਿਮਰਤ ਪਾਵਨ ਤਨ ਮਨ ਸੁਖ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟ ਉਤਰੀ ਭੁੱਖ। ਦਰਸ਼ਨ ਭੇਟ ਉਤਰੀ ਭੁੱਖ। ਚਾਰ ਪਦਾਰਥ ਅਸ਼ਟ ਮਹਾਸਿੱਧ, ਕਾਮਧੇਨ ਪਾਰਿਜਾਤ ਰੁੱਖ, ਨਾਨਕ ਸਰਨ ਗਈ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨ ਤੁਖ। ਫਿਰ ਬਾਬਾ ਜੀ ਹੁਕਮਨਾਮਾ ਲਿਆ ਜੀ ਹੋਇਆ, ਚਾਰ ਪਦਾਰਥ ਅਸ਼ਟ ਮਹਾਸਿੱਧ, ਕਾਮਧੇਨ ਪਾਰਿਜਾਤ ਰੁੱਖ, ਨਾਨਕ ਸਰਨ ਗਈ ਸੁਖ ਸਾਗਰ, ਫਿਰ ਜਨਮ ਮਰਨ ਫਿਰ ਗਰਭ ਨ ਤੁਖ। ਫਿਰ ਬਾਬਾ ਜੀ ਵਿਆਖਿਆ ਕੀਤੀ। ਬਾਬਾ ਜੀ ਬਚਨ ਕੀਤੇ, ਸਾਰਾ ਕੁਝ ਪਦਾਰਥ ਮਿਲ ਜੂ ਇੱਥੇ, ਪਦਾਰਥ ਮਿਲ ਜੂਗਾ। ਵੀ ਜਿਹੜਾ ਵੀ ਤੂੰ ਵੀ ਗੁਰੂ ਨਾਲ ਇੱਕ ਵਾਰੀ ਬਚਨ ਕਰ ਲਿਆ, ਵੀ ਉਹ ਵੀ ਪੁਗਾਉਣਾ, ਬਚਨ ਪੁਗਾਉਣਾ ਪੈਣਾ ਪੂਰਾ। ਤੇ ਫਿਰ ਬਾਬਾ ਜੀ ਬਚਨ ਕੀਤੇ ਵੀ ਸੇਵਾ ਕਿਵੇਂ ਕਰਨੀ ਹੈ। ਫਿਰ ਬਾਬਾ ਜੀ ਇਹ ਦੱਸਿਆ, ਫਿਰ ਬਾਬਾ ਜੀ ਬਚਨ ਕੀਤੇ, ਜਿਵੇਂ ਵੀ ਗੁਰਬਾਣੀ ਚ ਆਉਂਦਾ ਜੀ, ਹਸਤੀ ਸਿਰ ਅੰਕਸ ਹੈ, ਅਹਿਰਨਿ ਸਿਰ ਦੇਹ, ਮਨ ਤਨ ਅੱਗੇ ਰੱਖ ਕੇ ਊਬੀ ਸੇਵ ਕਰੇ। ਹਸਤੀ ਸਿਰ ਜੋ ਅੰਕਸ ਹੈ, ਅਹਿਰਨਿ ਸਿਰ ਦੇਹ, ਮਨ ਤਨ ਅੱਗੇ ਰੱਖ ਕੇ ਊਬੀ ਸੇਵ ਕਰੇ। ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਰ ਲੇ। ਨਾਨਕ ਗੁਰਮੁਖ ਬੁੱਝੀਐ ਜਾਂ ਆਪੇ ਨਦਰ ਕਰੇ। 647 ਅੰਕ ਚ ਵੀ ਬਾਬਾ ਜੀ ਬਚਨ ਇਵੇਂ ਸੇਵਾ ਕਰਨੀ ਆ। ਹਾਂ, ਜਿਵੇਂ ਹਾਥੀ ਦੇ ਗਲ 'ਚ ਅੰਕਸ ਬਈ ਧਾਗਾ ਪਾਇਆ ਹੁੰਦਾ, ਅੰਕਸ ਹੁੰਦਾ ਉੱਤੇ ਵੀ ਜਿਹੜਾ ਤੋਰਦਾ ਸੀ, ਵੀ ਉਹ ਸਭ ਊਬੀ ਸੇਵ ਕਰੇ, ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਰ, ਸਾਰਾ ਰਾਜ ਮਿਲ ਜੂਗਾ, ਰਾਜ ਦੇ ਭਾਗ ਮਿਲ ਜਾਊਗੇ। ਪਰ ਵੀ ਬਾਬਾ ਜੀ ਨੇ ਸੋਝੀ ਪਾਈ, ਬਚਨ ਕੀਤਾ ਜੀ।
ਤੇ ਫਿਰ ਗਾਹਾਂ ਬਾਬਾ ਜੀ ਵਿੱਚ, ਭਾਗ ਹੁਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਭਾਗ ਹੁਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। 97 ਅੰਗ ਚ ਆ ਜੀ। ਤੇ ਬਾਬਾ ਜੀ ਇਹ ਬਚਨ ਕੀਤੇ, ਬਾਬਾ ਜੀ ਸਾਰੇ ਬਚਨ ਕਰਦੇ। ਤੇ ਵੀ ਨਾਲੇ ਬਾਬਾ ਜੀ ਇਹ ਵੀ ਕਹਿੰਦੇ ਸਾਧੂ ਦੀ ਮਹਾ ਸੰਗਤ ਬਹੁਤ ਜ਼ਰੂਰੀ ਹੈ। ਬਾਬਾ ਜੀ ਬਚਨ ਕਿ ਸਾਧੂ ਦੀ ਸੰਗਤ ਬਹੁਤ ਜ਼ਰੂਰੀ ਹੈ। ਕਬੀਰ ਜਾ ਘਰ ਸਾਧ ਨ ਸੇਵੀਏ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਵਸੇ ਤਿਨ ਮਾਹੀ। ਕਬੀਰ ਜਾ ਘਰ ਸਾਧ ਨ ਸੇਵੀਏ, ਹਰ ਕੀ ਸੇਵਾ ਨਾਹੀ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਵਸੇ ਤਿਨ ਮਾਹੀ। 1374 ਅੰਗ ਚ ਵੀ ਉਹ ਸਾਧੂ ਦੀ ਸੰਗਤ ਬਹੁਤ ਜ਼ਰੂਰੀ ਹੈ। ਜੇਕਰ ਸਾਧੂ ਦੀ ਸੰਗਤ ਨਹੀਂ, ਉਹ ਤਾਂ ਵੀ ਸਾਧੂ ਵੀ ਆਪਣੇ ਭੂਤ ਵਸਦੇ ਉਹਨਾਂ 'ਚ। ਬਾਬਾ ਜੀ ਇਹ ਵੀ ਪੁੱਛਦੇ, ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਏ ਨਾਨਕ ਨਾਮ ਪਿਆਰ। 929 ਅੰਗ ਚ। ਫਿਰ ਬਾਬਾ ਜੀ ਨੇ ਸਾਰੀ ਵਿਆਖਿਆ ਕੀਤੀ। ਫਿਰ ਉਹ ਬਖਸ਼ੀ ਸਿੰਘ ਜੀ ਕਹਿੰਦਾ ਜੀ ਬਾਬਾ ਜੀ ਮੈਂ ਬਹੁਤ ਸੋਹਣਾ ਜੀ ਹੁਕਮਨਾਮਾ ਆਇਆ। ਫਿਰ ਬਾਬਾ ਜੀ ਬਚਨ ਕੀਤੇ, ਸੱਚੇ ਪਾਤਸ਼ਾਹ ਕਹਿੰਦਾ ਜੀ ਮੈਂ ਵੀ ਬਿਲਕੁਲ ਛਕੂੰਗਾ ਅੰਮ੍ਰਿਤ, ਮੈਂ ਛਕੂੰਗਾ ਅੰਮ੍ਰਿਤ ਵੀ। ਤੇ ਫਿਰ ਬਾਬਾ ਜੀ ਕਹਿੰਦੇ ਵੀ ਦੇਖ ਲੈ ਵੀ ਗੁਰੂ ਦਾ ਹੁਣ ਮੁੱਖ ਰੱਖਿਆ ਤੂੰ, ਵੀ ਤੈਨੂੰ ਦਾੜ੍ਹੀ ਕੇਸ ਵੀ ਰੱਖਣੇ ਪੈਣੇ ਆ ਤੇ ਇਸ ਰੱਖ ਕੇ ਤੈਨੂੰ ਵੀ ਅੰਮ੍ਰਿਤ ਪਾਨ ਕਰਨਾ ਪੈਣਾ। ਉਹ ਕਹਿੰਦਾ ਜੀ ਸੱਚੇ ਪਾਤਸ਼ਾਹ ਜੀ, ਮੈਂ ਅੰਮ੍ਰਿਤ ਪਾਨ ਕਰੂੰਗਾ, ਕਰੂੰਗਾ ਜੀ ਅੰਮ੍ਰਿਤ ਪਾਨ, ਉਹਨੇ ਕਿਹਾ। ਤੇ ਫਿਰ ਉਸ ਮੌਕੇ ਨਾ ਜੀ, ਉਸ ਮੌਕੇ ਮੈਂ ਇਸ ਨੂੰ ਇੱਥੇ ਹੁਣ ਵੇਰਵਾ ਦੇਣ ਚੱਲਿਆ ਥੋੜ੍ਹਾ ਜਿਹਾ। ਤੇ ਆਪਣੇ ਸੰਤ ਮੀਹਾਂ ਸਿੰਘ ਜੀ, ਸਤਿਕਾਰਯੋਗ ਸੰਤ ਮੀਹਾਂ ਸਿੰਘ ਜੀ ਨਾ, ਜੋ ਵੀ ਨਾਨਕਸਰ ਦੇ ਵੀ ਪ੍ਰਮੁੱਖ ਮਹਾਂਪੁਰਸ਼ ਹੋਏ ਆ ਜੀ। ਉਹਨਾਂ ਦੀ ਗੱਦੀ ਤੇ ਜੋ ਅੱਜ ਕੱਲ੍ਹ ਬਿਰਾਜਮਾਨ ਸੰਤ ਬਾਬਾ ਹਰਨੇਕ ਸਿੰਘ ਜੀ। ਹਾਂ ਜੀ, ਉਹ ਸੰਤ ਬਾਬਾ ਹਰਨੇਕ ਸਿੰਘ ਜੀ ਭੈਣ ਨਾ ਜੀ, ਉੱਥੇ ਉਹਨਾਂ ਦੀ ਸਤਿਕਾਰਯੋਗ ਭੈਣ ਜੀ, ਉਹ ਵਿਆਹੇ ਹੋਏ ਜੀ ਸਰਦਾਰ ਪ੍ਰਿਤਪਾਲ ਸਿੰਘ ਤੇ ਸਪੁੱਤਰ ਗਿਆਨੀ ਤਰਲੋਚਨ ਸਿੰਘ ਜੀ, ਪਿੰਡ ਸੰਗਤਪੁਰਾ ਤੇ ਢੈਪੀ ਕਹਿੰਦੇ ਆ ਜੀ, ਬਰਸਾਲਾ ਦੇ ਕੋਲ ਹੀ ਆ, ਢੈਪੀ ਦੇ ਉੱਥੋਂ ਦੇ ਆ ਜੀ। ਉਹਨਾਂ ਦੇ ਪਿਤਾ ਜੀ ਗਿਆਨੀ ਤਰਲੋਚਨ ਸਿੰਘ ਜੀ ਉਸ ਮੌਕੇ ਕੋਲ ਸੀ, ਉਹਨਾਂ ਨੇ ਮੈਨੂੰ ਆਪ ਦੱਸੀ ਜੀ ਗੱਲ, ਸਰਦਾਰ ਪ੍ਰਿਤਪਾਲ ਸਿੰਘ ਜੀ ਨੇ ਦੱਸੀ ਵੀ ਫੋਨ ਕਰਕੇ, ਮੇਰੇ ਪਿਤਾ ਜੀ ਕੋਲ ਸੀ, ਮੇਰੇ ਪਿਤਾ ਜੀ ਨੇ ਦੱਸਿਆ। ਫਿਰ ਉਸ ਮੌਕੇ ਜਦੋਂ ਅੰਮ੍ਰਿਤ ਪਾਨ ਹੋਇਆ ਨਾ ਜੀ, ਫਿਰ ਕਹਿੰਦੇ ਫਿਰ ਜਿੱਥੇ ਬਖਸ਼ੀ ਸਿੰਘ ਨੇ ਅੰਮ੍ਰਿਤ ਛਕਣਾ ਸੀ, ਬਖਸ਼ੀ ਸਿੰਘ ਨੇ ਛਕਿਆ ਅੰਮ੍ਰਿਤ ਤੇ ਨਾਲ 565 ਡਰਾਈਵਰਾਂ ਨੇ ਅੰਮ੍ਰਿਤ ਛਕਿਆ। 565 ਡਰਾਈਵਰਾਂ ਨੇ ਅੰਮ੍ਰਿਤ ਛਕਿਆ। ਤੇ ਫਿਰ ਬਾਬਾ ਜੀ ਨੇ ਬਚਨ ਕੀਤੇ ਵੀ 565 ਡਰਾਈਵਰਾਂ ਨੇ ਅੰਮ੍ਰਿਤ ਛਕਿਆ। ਤੇ ਇਹ ਖਬਰ ਨਾ ਜੀ ਫਿਰ ਜੰਗਲ ਦੀ ਅੱਗ ਵਾਂਗੂ ਫੈਲ ਗਈ ਪੰਜਾਬ 'ਚ ਵੀ ਬਾਬਾ ਜੀ ਨਾਨਕਸਰ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ 565 ਡਰਾਈਵਰਾਂ ਨੂੰ ਅੰਮ੍ਰਿਤ ਛਕਾਇਆ। ਡਰਾਈਵਰ ਜੋ ਐਨ ਸ਼ਰਾਬ ਦੇ ਆਦੀ ਹੁੰਦੇ ਆ।
ਸਾਹਿਬ ਦੇ ਕਛਹਿਰੇ ਪਵਾ ਤੇ ਤੇ ਅੰਮ੍ਰਿਤ ਛਕ ਲਿਆ। ਹਾਂ, ਤੇ ਗੁੜਕੇ ਲੈ ਲਏ ਜੀ, ਸਭ ਨਿਤਨੇਮ ਕਰਨ ਲੱਗ ਗਏ ਸਾਰੇ। ਤੇ ਇਹ ਖਬਰ ਅਕਾਲੀ ਪੱਤਰਕਾਰ ਉਹਨਾਂ ਦੇ ਦੱਸਣ ਦੇ ਮੁਤਾਬਕ ਹੈ ਜੀ। ਮੈਂ ਉਹਨਾਂ ਦਾ ਫੋਨ ਨੰਬਰ ਵੀ ਦਿੰਦਾ, ਉਹਨਾਂ ਦਾ ਫੋਨ ਨੰਬਰ ਹੈਗਾ ਕੈਨੇਡਾ 'ਚ 780 780 ਤੇ 203 1896, 780 203 1896, ਐਡਮਿੰਟਨ ਦਾ ਜੀ, ਐਡਮਿੰਟਨ ਦਾ, ਕੈਨੇਡਾ ਦਾ। ਉਹਨਾਂ ਨੇ ਦੱਸਿਆ ਕਿ ਮੇਰੇ ਪਿਤਾ ਜੀ ਕੋਲ ਸੀ। ਤੇ 565 ਜੀ, 565 ਦੇਖੋ ਜੀ, ਉਹ ਡਰਾਈਵਰਾਂ ਨੇ ਅੰਮ੍ਰਿਤ ਛਕਿਆ। ਅਕਾਲੀ ਪੱਤਰਕਾਰ 'ਚ ਖਬਰ ਪਹੁੰਚ ਗਈ। ਫਿਰ ਅਕਾਲੀ ਪੱਤਰਕਾਰ ਜਿਹੜੀ ਖਬਰ ਸੀ, ਫਿਰ ਡਾਕਟਰ ਗੁਰਨਾਮ ਸਿੰਘ ਤੀਰ ਜੋ ਨਾ ਜੀ, ਉਹ ਆਪਣਾ ਉਹਨਾਂ ਦੇ ਵੀ ਐਡਵਾਈਜ਼ਰ ਸੀਗੇ ਪ੍ਰਤਾਪ ਸਿੰਘ ਕੈਰੋਂ ਦੇ, ਉਹਨਾਂ ਨੇ ਖਬਰ ਵੀ ਉਹ ਅਕਾਲੀ ਪੱਤਰਕਾਰ ਪ੍ਰਤਾਪ ਸਿੰਘ ਕੈਰੋਂ ਨੂੰ ਸੁਣਾਈ। ਪ੍ਰਤਾਪ ਸਿੰਘ ਕੈਰੋਂ ਬੜਾ ਹੈਰਾਨ ਹੋਇਆ, ਕਹਿੰਦਾ ਡਰਾਈਵਰਾਂ ਨੇ ਅੰਮ੍ਰਿਤ ਛਕ ਲਿਆ? ਕਹਿੰਦਾ ਵੀ ਉਹ ਤਾਂ ਡਰਾਈਵਰ ਦਾ, ਕਹਿੰਦਾ ਹੈਰਾਨੀ ਦੀ ਗੱਲ ਹੈ। ਉਹ ਕੈਰੋਂ, ਪ੍ਰਤਾਪ ਸਿੰਘ ਕੈਰੋਂ ਕਹਿੰਦਾ ਜੀ ਤੀਰ ਸਾਹਿਬ ਨੂੰ, ਕਹਿੰਦਾ ਤੀਰ ਮੈਨੂੰ ਇਹ ਸੰਤਾਂ ਦੇ ਦਰਸ਼ਨ ਕਰਾ ਵੀ, ਇਹ ਤਾਂ ਕਹਿੰਦਾ ਵੀ ਸੰਤਾਂ ਦੇ ਦਰਸ਼ਨ ਕਰਾ ਮੈਨੂੰ। ਤੇ ਆਪਣਾ ਫਿਰ ਉਹ ਤੀਰ ਸਾਹਿਬ ਫਿਰ ਨਾਨਕਸਰ ਉਹਨਾਂ ਨੂੰ ਲੈ ਕੇ ਆਏ, ਬਾਬਾ ਜੀ ਕੋਲ ਲੈ ਕੇ ਪ੍ਰਤਾਪ ਸਿੰਘ ਕੈਰੋਂ ਨੂੰ। ਪਹਿਲੀ ਵਾਰੀ ਉਦੋਂ ਬਾਬਾ ਜੀ ਨਾਲ ਮਿਲਾਪ ਹੋਇਆ। ਫਿਰ ਉਸ ਤੋਂ ਬਾਅਦ ਇਹੀ ਬਖਸ਼ੀ ਸਿੰਘ ਹੋਣੀਆਂ ਨੇ ਪਟਨਾ ਸਾਹਿਬ ਜਾਓ ਜੀ, ਮੈਂ ਉਹ ਕਮੈਂਟਸ ਵਿੱਚ ਪੜ੍ਹਿਓ ਜੀ ਤੁਸੀਂ, ਕਮੈਂਟਸ ਵਿੱਚ ਦੇਖੋ, ਮੈਂ ਉਹ ਸੈਲਫ ਵੀ ਦਿਖਾਉਣਾ, ਪੱਥਰ ਦੇ ਉੱਤੇ ਉਹਨਾਂ ਲਾਇਆ ਬਾਬਾ ਜੀ ਭਾਣਾ 1963 ਚ ਵਰਤਾਉਣ ਤੋਂ ਬਾਅਦ 1969 ਸੰਨ ਦੇ ਵਿੱਚ 10,000 ਰੁਪਏ ਦੀ ਭਾਈ ਬਖਸ਼ੀ ਸਿੰਘ ਹੋਣੀਆਂ ਨੇ ਪਟਨਾ ਸਾਹਿਬ ਦੇ ਗੁਰਦੁਆਰੇ ਨੂੰ ਸੇਵਾ ਕਰਾਈ। In the memory of Dhan Dhan Baba Isher Singh Ji of Nanaksar Kalera near Jagraon ਲਿਖਿਆ ਹੋਇਆ ਪੱਥਰ ਦੇ ਉੱਤੇ ਲਿਖਿਆ, ਮੈਂ ਪੱਥਰ ਦੇ ਪਾਉਣਾ ਜੀ। 1969 ਉਹਨਾਂ ਵੇਲੇ 10,000 ਰੁਪਏ ਬਹੁਤ ਵੱਡੀ ਚੀਜ਼ ਹੁੰਦੀ ਸੀ। ਮੈਂ 10,000 ਉਹ ਤੇ ਉਹਨਾਂ ਦੇ ਚਾਰ ਪੰਜ ਟਰੱਕ ਆਉਂਦੇ ਸੀ ਉਹਨਾਂ ਦਾ, ਉਹਨਾਂ ਨੇ ਉੱਥੇ ਸੇਵਾ ਕਰਾਈ ਬਾਬਾ ਜੀ, ਬਹੁਤ ਬੈਰਾਗ ਚ ਰਹਿਣ ਲੱਗੇ ਸੀ ਉਹ। ਤੇ ਫਿਰ ਉਹ ਵੀ ਆਪਣੇ ਜਿਹੜੇ ਸੀਗੇ ਬਈ ਸਰਦਾਰ ਬਖਸ਼ੀ ਸਿੰਘ ਜੀ ਬਹੁਤ ਹੋ ਗਏ, ਮੈਂ ਆਪ ਦਰਸ਼ਨ ਕੀਤੇ ਜੀ ਉਹਨਾਂ ਦੇ। ਤੇ ਬਰਸੀ ਤੇ, ਬਾਬਾ ਜੀ ਬਰਸੀ ਤੇ ਆਉਂਦੇ ਹੁੰਦੇ ਸੀ ਉਹ, ਤੇ ਜੀਟੀ ਰੋਡ ਤੋਂ ਤੁਰ ਕੇ ਪ੍ਰਸ਼ਾਦਾ ਸਿਰ ਦੇ ਉੱਤੇ ਚੱਕ ਕੇ ਨਾਨਕਸਰ ਤੁਰ ਕੇ ਆਉਂਦੇ, ਨੰਗੇ ਪੈਰੀਂ ਆਉਂਦੇ ਤੇ ਮੈਂ ਆਪ ਦਰਸ਼ਨ ਕੀਤੇ ਨੇ। ਫਿਰ ਉਹਨਾਂ ਦਾ ਪਰਿਵਾਰ ਹੁਣ ਵੀ ਬਹੁਤ ਜੁੜਿਆ ਹੋਇਆ ਜੀ, ਹੁਣ ਪਰਿਵਾਰ ਦਾ ਵੇਰਵਾ ਵੀ ਦਿੰਦਾ ਜੀ। ਤੇ ਫਿਰ 1981 ਸੰਨ ਚ ਸਰਦਾਰ ਬਖਸ਼ੀ ਸਿੰਘ ਜੀ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਦੀ ਫੋਟੋ ਜੀ ਪਹਿਲੀ ਵਾਰੀ ਜੇ ਆ ਰਹੀ ਹੈ ਨਾ, ਉਹ ਆਪਾਂ ਲਿਆ ਰਹੇ ਹਾਂ, ਦਾਸ ਲਿਆ ਰਿਹਾ ਬਖਸ਼ੀ ਸਿੰਘ ਦੀ ਫੋਟੋ। ਬਖਸ਼ੀ ਸਿੰਘ ਦੀ ਫੋਟੋ ਕਿਸੇ ਨੂੰ ਨਹੀਂ ਸੀ ਪਤਾ। ਉਹ ਸਾਡੇ ਵੀ ਰਿਸ਼ਤੇਦਾਰ ਆ ਜੀ, ਸਰਦਾਰ ਪਾਲ ਸਿੰਘ ਜੀ ਉੱਥੇ ਭੈਣੀ ਅਰੋੜੇ ਦੇ ਆ, ਭੈਣੀ ਅਰੋੜਾ ਉੱਥੇ ਮੰਡੀਆਂ ਦੇ ਕੋਲ ਆ, ਉੱਥੋਂ ਦੇ ਆ ਪਾਲ ਸਿੰਘ। ਤੇ ਉਹਨਾਂ ਦੀ ਵਾਈਫ ਦੇ ਫੁੱਫੜ ਜੀ ਸੀ ਉਹ, ਸਰਦਾਰ ਬਖਸ਼ੀ ਸਿੰਘ।
ਤੇ ਉਹਨਾਂ ਨੇ ਵੀ ਦੱਸੀ ਗੱਲ। ਫਿਰ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਪਾਲ ਸਿੰਘ ਜੀ, ਮੈਨੂੰ ਫੋਟੋ ਲਿਆ ਕੇ ਦਿਓ। ਫਿਰ ਉਹਨਾਂ ਨੇ ਫੋਟੋ ਉਹਨਾਂ ਨੇ ਲਿਆ ਕੇ ਦਿੱਤੀ ਸੀ, ਉਹਨਾਂ ਨੇ ਲਿਆ ਕੇ ਦਿੱਤੀ, ਹੋਰ ਵੀ ਸਾਰਾ ਸਾਖੀ ਦੱਸਿਆ ਉਹਨਾਂ ਨੇ। ਤੇ ਉਹਨਾਂ ਦਾ ਟੈਲੀਫੋਨ ਨੰਬਰ ਆਸਟ੍ਰੇਲੀਆ 'ਚ ਆ ਇਸ ਮੌਕੇ ਜੀ, ਉਹਨਾਂ ਆਸਟ੍ਰੇਲੀਆ ਦਾ ਜਿਹੜਾ ਕੋਡ ਆ ਜੀ 61 ਆ, 61 ਲੱਗਦਾ ਮੂਹਰੇ, ਤੇ 482 785 421, 482 785 ਤੇ 421, ਇਹ ਉਹਨਾਂ ਦਾ ਨੰਬਰ ਆ, ਤੁਸੀਂ ਪੁੱਛ ਪੜਤਾਲ ਵੀ ਕਰ ਸਕਦੇ ਹੋ। ਫਿਰ ਉਹਨਾਂ ਦੇ ਚਾਰ ਸਪੁੱਤਰ ਆ ਜੀ, ਚਾਰ ਸਪੁੱਤਰ। ਸਪੁੱਤਰਾਂ ਦਾ ਵੇਰਵਾ ਜੀ, ਪਹਿਲੇ ਹੈ ਇੰਦਰਪਾਲ ਸਿੰਘ, ਜਿਨ੍ਹਾਂ ਦਾ ਵੀ ਪਹਿਲੇ ਇੰਦਰਪਾਲ ਸਿੰਘ ਹੈ ਜੀ, ਤੇ ਦੂਜੇ ਹੈਗੇ ਜੀ ਸੁਰਿੰਦਰਪਾਲ ਸਿੰਘ, ਜਿਨ੍ਹਾਂ ਦਾ ਮੈਂ ਤੁਹਾਨੂੰ ਵੇਰਵਾ ਕੀਤਾ ਵੀ ਇੰਗਲੈਂਡ ਗਏ ਸੀਗੇ, ਉੱਥੇ ਗਏ ਸੀ। ਤੇ ਉਹ ਹਰੇਕ ਮਹੀਨੇ ਦੀ 7 ਤਰੀਕ ਨੂੰ, ਹਰੇਕ ਮਹੀਨੇ ਦੀ 7 ਤਰੀਕ ਨੂੰ ਉਹਨਾਂ ਦਾ ਪ੍ਰਸ਼ਾਦਾ ਨਾਨਕਸਰ ਠਾਠ ਬੜੂੰਦੀ ਬਾਬਾ ਧੰਨਾ ਸਿੰਘ ਜੀ ਦਾ ਸਥਾਨ ਆ, ਬਾਬਾ ਜਗੀਰ ਸਿੰਘ ਜੀ ਹੁੰਦੇ ਸੀ, ਕਿਉਂਕਿ ਬਾਬਾ ਜੀ ਆਸਣ ਤੇ ਆਉਂਦੇ ਸੀ, ਫਿਰ ਆਸਣ ਤੇ ਬਾਬਾ ਜਗੀਰ ਸਿੰਘ ਇੱਧਰ ਆ ਗਏ, ਫਿਰ ਉਹ ਆਸਣ ਤੇ ਪ੍ਰਸ਼ਾਦਾ ਉੱਥੇ ਲਿਆਉਣ ਲੱਗੇ ਬੜੂੰਦੀ। ਹਰੇਕ ਮਹੀਨੇ ਦੀ 7 ਤਰੀਕ ਨੂੰ ਉਹਨਾਂ ਦਾ ਪ੍ਰਸ਼ਾਦਾ ਉੱਥੇ ਆਉਂਦਾ ਹੈ। ਤੀਜੇ ਉਹਨਾਂ ਦੇ ਮੁੰਡੇ ਸੀ ਮਹਿੰਦਰਪਾਲ ਸਿੰਘ ਹੈਗੇ ਜੀ, ਮਹਿੰਦਰਪਾਲ ਸਿੰਘ, ਉਹ ਤਖਤ ਪਟਨਾ ਸਾਹਿਬ ਦੇ ਸੈਕਟਰੀ ਹੈ ਜੀ, ਤਖਤ ਪਟਨਾ ਸਾਹਿਬ ਦੇ ਸੈਕਟਰੀ ਆ, ਤੇ ਉਹ ਬੜੂੰਦੀ ਵਿਆਹੇ ਹੋਏ ਆ ਜੀ। ਸਰਦਾਰ ਸੰਤਾ ਸਿੰਘ ਸਿੱਧੂ ਦੀ ਲੜਕੀ ਉਹਨਾਂ ਦੇ ਘਰੇ ਆ, ਉਹ ਬੜੂੰਦੀ ਵਿਆਹਿਆ, ਸਰਦਾਰ ਸੰਤਾ ਸਿੰਘ ਸਿੱਧੂ ਦੀ ਲੜਕੀ ਉਹਨਾਂ ਦੇ ਘਰੇ ਹੈ ਜੀ। ਦੇਖੋ, ਉਹ ਉਹਨਾਂ ਦੇ ਚੌਥਾ ਲੜਕਾ ਉਹਨਾਂ ਦਾ ਹੈਗਾ ਬਈ ਸਾ ਅੰਮ੍ਰਿਤਪਾਲ ਸਿੰਘ, ਤੇ ਜਿਨ੍ਹਾਂ ਦੀ ਲੜਕੀ ਕੈਨੇਡਾ ਦੇ ਵਿੱਚ ਹੈ, ਕੈਨੇਡਾ ਵਿੱਚ ਉਹਨਾਂ ਦਾ ਵੀ ਕੋਈ ਗੱਲਬਾਤ ਹੁੰਦੀ ਰਹਿੰਦੀ। ਤੇ ਉਹ, ਹਾਂ, ਤੇ ਵੀ ਉਹ ਕਿੰਨੀ ਵੱਡੀ ਦੇਖੋ ਜੀ ਬਾਬਾ ਜੀ ਨੇ ਸੁਧਾਰਿਆ ਕਿਸ ਤਰ੍ਹਾਂ ਵੀ ਕੋਈ ਪੈਸੇ ਨਾਲ ਨਹੀਂ ਗਾ। ਹਉ ਕੁਰਬਾਨੀ ਤੇਰਿਆਂ ਸੇਵਕਾ ਜਿਨ੍ਹਾਂ ਹਰ ਨਾਮ ਪਿਆਰ, ਹਉ ਕੁਰਬਾਨੀ ਤੇਰਿਆਂ ਸੇਵਕਾਂ ਜਿਨ੍ਹਾਂ ਹਰ ਨਾਮ ਪਿਆਰ, ਸਭੇ ਇੱਛਾ ਪੂਰੀਆਂ ਪੂਰੀਆਂ ਜਾ ਪਾਇਆ ਅਗਮ ਅਪਾਰ, ਸਭੇ ਇੱਛਾ ਪੂਰੀਆਂ ਪਾਇਆ ਅਗਮ ਅਪਾਰ। 747 ਅੰਗ ਤੇ ਆ। ਤੇ ਸਾਰੀਆਂ ਇੱਛਾ ਪੂਰੀਆਂ ਹੁੰਦੀਆਂ। ਇਹ ਜੀ ਸਾਖੀ ਆ ਬਈ ਬਾਬਾ ਜੀ ਦਾ ਮਕਸਦ ਜਿਹੜਾ ਸੀਗਾ ਵੀ ਉਹਨਾਂ ਦਾ ਪੈਸੇ ਨਾਲ ਕੋਈ ਤਅੱਲਕ ਨਹੀਂ ਸੀ। ਬਾਬਾ ਜੀ ਤਿਆਗ ਦੀ ਮੂਰਤ ਹੋਏ ਆ। ਕੋਈ ਦੁਨੀਆ ਦਾ ਮੈਨੂੰ ਦੇਖੋ ਜੀ, ਆਪਣਾ ਕੋਈ ਵੀ ਮਹਾਂਪੁਰਸ਼ ਦਿਖਾਓ ਜੇ ਇੰਨਾ ਤਿਆਗ ਹੋਏ। ਅੱਜ ਕੱਲ੍ਹ ਦਾ ਮਹਾਂਪੁਰਸ਼ ਮੈਂ ਦੇਖਦਾ ਜੀ, ਇੱਥੇ ਅਸੀਂ ਅਮਰੀਕਾ 'ਚ ਦੀਵਾਨ ਲਾਉਂਦੇ ਆ, ਵੀ ਲਾਉਂਦੇ ਆ, ਮਹਾਂਪੁਰਸ਼ਾਂ ਨੂੰ ਜਿਹੜਾ ਚੜ੍ਹਾਵਾ ਹੁੰਦਾ ਨਾ ਜੀ, ਮਹਾਂਪੁਰਸ਼ਾਂ ਦੀ ਹਿੰਮਤ ਨਹੀਂ ਪੈਂਦੀ ਚੜ੍ਹਾਵਾ ਗੋਲਕ 'ਚ ਪਾ ਦਿਓ, ਉਹ ਚੜ੍ਹਾਵਾ ਵੀ ਨਾਲ ਲੈ ਕੇ ਜਾਂਦੇ ਆ। ਤੇ ਵੀ ਕਈ ਨਾਨਕਸਰ ਦੇ ਵੀ ਕਹਾਉਂਦੇ ਆ ਮਹਾਂਪੁਰਸ਼, ਉਹ ਵੀ ਲੈ ਕੇ ਜਾਂਦੇ, ਪਰ ਉਹ ਇਹ ਚੀਜ਼ਾਂ ਨਾਨਕਸਰ ਮਨਾਹੀ ਆ। ਹਾਂ, ਪੈਸੇ ਦੀ ਮਨਾਹੀ ਆ, ਵੀ ਮਰਿਆਦਾ ਨਹੀਂ ਹੈਗੀ ਨਾਨਕਸਰ ਦੀ ਮਰਿਆਦਾ, ਵੀ ਤੁਸੀਂ ਕਿਸੇ ਨੂੰ ਪੈਸਾ ਨਹੀਂ ਦੇਣਾ ਨਾਨਕਸਰ, ਕਿਸੇ ਨੂੰ ਪੈਸਾ ਨਹੀਂ ਦੇਣਾ। ਫਿਰ ਇਹ ਕਹਿੰਦੇ ਆ ਜੀ, ਕਈ ਕਹਿੰਦੇ ਆ ਵੀ ਸੇਵਾ ਕਿਵੇਂ ਚੱਲੀ? ਉਹ ਸੇਵਾ ਤਾਂ ਨਾਨਕਸਰ ਜਾਣੀ ਚੱਲਣੀ ਚੱਲਣੀ ਆ। ਸੇਵਾ ਤਾਂ ਮੈਂ ਕੱਲ੍ਹ ਵੀ ਦੱਸ ਕੇ ਹਟਿਆ, ਸੇਵਾ ਤਾਂ ਬਾਬਾ ਜੀ ਪਹਿਲਾਂ ਵੀ ਗੁਰੂ ਅਰਦਾਸ ਕਰਦੇ ਆ, ਅਰਦਾਸ ਕਰਕੇ ਫਿਰ ਸੰਗਤਾਂ ਨੂੰ ਗੁਰੂ ਸਾਹਿਬ ਦਿੰਦੇ ਆ ਪੈਸੇ, ਫਿਰ ਉਹ ਸੇਵਾ ਕਰਾਉਂਦੇ ਆ। ਸੇਵਾ ਵੀ ਇਹ ਆ ਵੀ ਬਜਰੀ, ਇੱਟਾਂ, ਸੀਮਟ, ਸਰੀਆ, ਇਹਦੀ ਸੇਵਾ ਹੁੰਦੀ। ਮੈਨੂੰ ਯਾਦ ਆ, ਮੈਂ ਅੱਗੇ ਵੀ ਦੱਸ ਕੇ ਹਟਿਆ ਜੀ, ਨਾ ਸਰਦਾਰ ਹਰਦਿਆਲ ਸਿੰਘ ਇੰਦੌਰ ਵਾਲੇ ਸੀਗੇ, ਉਹਨਾਂ ਨੇ ਭਰੀ ਹੋਈ ਗੱਡੀ ਸਟੀਲ ਦੀ, ਜਦ ਨਾਨਕਸਰ ਬਣਦਾ ਸੀ, ਭੇਜਤੀ।
ਭੇਜਤੀ ਵੀ ਇਹ ਗੱਡੀ ਲੈ ਜਾਓ। ਵੀ ਬਾਬੇ ਕੋਲ ਵੀ 7 ਦਿਨ ਜਗਰਾਉਂ ਸਾਡੇ ਉੱਤੇ ਖੜ੍ਹੀ ਰਹੀ ਅੱਜ ਗੱਡੀ, ਵੀ ਬਿਲਟੀ ਨਹੀਂ ਸੀ ਲਈ। ਬਾਬਾ ਜੀ ਕਹਿੰਦੇ ਬਿਲਟੀ ਨਹੀਂ ਲੈਣੀ। ਵੀ ਗੱਡੀ ਜਦੋਂ ਵਾਪਸ ਕਰਨ ਲੱਗੇ, ਫਿਰ ਉਹਨਾਂ ਨੇ ਸਰਦਾਰ ਹਰਦਿਆਲ ਸਿੰਘ ਇੰਦੌਰ ਵਾਲੇ ਨੇ ਵੀ ਅੰਮ੍ਰਿਤਸਰ ਦੇ ਸੀਗੇ ਉਹ, ਤੇ ਸਰਦਾਰ ਜੈ ਰਾਮ ਸਿੰਘ ਦੇ ਵੀ ਨਜ਼ਦੀਕੀ ਸੀ। ਉਹਨਾਂ ਨੇ ਸਰਦਾਰ ਜੈ ਰਾਮ ਸਿੰਘ ਨੂੰ ਮੈਂ ਸੁਨੇਹਾ ਭੇਜਿਆ ਵੀ ਕਿਸੇ ਰਾਹੀਂ, ਵੀ ਉਹਨਾਂ ਨੇ ਕਿਹਾ ਵੀ ਬਾਬਾ ਜੀ ਮੇਰੀ ਗੱਡੀ ਨਹੀਂ ਮਨਜ਼ੂਰ ਕਰਦੇ। ਵੀ ਉਹ ਜੈ ਰਾਮ ਸਿੰਘ ਨੇ ਪਤਾ ਕੀ ਜਵਾਬ ਦਿੱਤਾ? ਜੈ ਰਾਮ ਸਿੰਘ ਕਹਿੰਦਾ, ਹਰਦਿਆਲ ਸਿੰਘ, ਤੂੰ ਇੱਕ ਕਹਿੰਦਾ ਸਟੀਲ ਦੀ ਗੱਡੀ ਦੀ ਮਾਣ ਕਰੀ ਜਾਂਦਾ। ਕਹਿੰਦਾ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕੋਲ ਤੂੰ ਸੋਨੇ ਦੀ ਗੱਡੀ ਭੇਜ ਦੇ, ਉਹ ਝਾਕਦੀ ਨਹੀਂ ਤੇਰੀ ਗੱਡੀ ਵੱਲ, ਜਦੋਂ ਤੱਕ ਤੂੰ ਆਪ ਨਹੀਂ ਆ ਕੇ ਮੈਂ ਵੀ ਬੇਨਤੀ ਕਰਦਾ ਵੀ ਦਸਾਂ ਨੋਹਾਂ ਦੀ ਕਿਰਤ ਆ। ਫਿਰ ਸਰਦਾਰ ਹਰਦਿਆਲ ਸਿੰਘ ਆਪ ਆਇਆ ਸੀ, ਫਿਰ ਉਹਨਾਂ ਆ ਕੇ ਬੇਨਤੀ ਕੀਤੀ ਤੇ ਫਿਰ ਗੱਡੀ ਮਨਜ਼ੂਰ ਹੋਈ ਸੀ। ਇੱਕ ਨਹੀਂ ਮਿਸਾਲ, ਬਹੁਤ ਮਿਸਾਲਾਂ। ਬਿਰਲੇ ਸੇਠ ਦੀ ਵੀ ਉਹਨੇ 20 ਲੱਖ ਰੁਪਏ ਦੀ ਭੇਟਾ ਕੀਤੀ। ਬਾਬਾ ਗੇਜਾ ਸਿੰਘ ਨੇ ਵੀ ਦੱਸਿਆ, ਸਭ ਹਮੇਸ਼ ਦੱਸਿਆ, ਗਰੇਵਾਲ ਨੇ ਵੀ ਦੱਸਿਆ, ਤੇ ਆਪਣਾ ਭਾਈ ਰਾਮ, ਬਾਬਾ ਰਾਮ ਸਿੰਘ ਜੀ ਸਿੰਘ ਨੇ ਵੀ ਦੱਸਿਆ, ਬਾਬਾ ਗੁਰਮੇਲ ਸਿੰਘ ਜੀ ਨਾਨਕਸਰ ਨੇ, ਉਹਨਾਂ ਨੇ ਵੀ ਦੱਸਿਆ। 20 ਲੱਖ ਰੁਪਏ ਦੀ ਸੇਵਾ ਭੇਟ ਕੀਤੀ ਤੇ ਬਾਬਾ ਜੀ ਨਾਮਨਜ਼ੂਰ ਕਰ ਦਿਆ। ਤੇ ਉਹਨੇ ਰੁਮਾਲਾਂ ਵਿੱਚ ਭੇਟ ਕੇ ਬਾਬਾ ਜੀ ਨੂੰ ਭੇਟ ਕੀਤੀ। ਤੇ ਬਾਬਾ ਜੀ ਨੇ ਵੀ ਆਪਣੇ ਹਜ਼ੂਰੀ ਸਾਧੂ ਸਿੰਘ ਕਿਹਾ ਵੀ ਸਾਧੂ ਆ ਖੋਲ੍ਹ ਕੇ ਦੇਖੀਂ ਆ। ਉਹਨਾਂ ਦੇਖਿਆ ਤੇ ਉਹ ਕਹਿੰਦੇ ਬਾਬਾ ਜੀ, ਕਹਿੰਦੇ ਪੈਸੇ ਆ। ਕਹਿੰਦੇ ਬਾਬਾ ਜੀ ਕਹਿੰਦੇ ਮੋੜ ਦੇ, ਕਾਫੀ ਵੱਡੀ ਆ। ਉਹ ਕਹਿੰਦਾ ਬਾਬਾ ਜੀ ਇੰਨੀ ਰਕਮ ਸਾਨੂੰ ਦਿੱਲੀ ਚੋਂ ਇਕੱਠੀ ਨਹੀਂ ਹੋਣੀ, ਵੀ ਤੁਸੀਂ ਮੇਰੀ ਸੇਵਾ ਮਨਜ਼ੂਰ ਕਰ ਲਓ। ਬਾਬਾ ਜੀ ਕਹੇ, ਫਿਰ ਉਹ ਕੋਈ ਸੰਕਾਰ ਚ ਬੋਲਿਆ ਬਿਰਲਾ ਸੇਠ, ਕਹਿੰਦਾ ਬਾਬਾ ਜੀ ਤੁਹਾਨੂੰ ਕਹਿੰਦਾ ਮੇਰੇ ਵਰਗਾ ਦਾਨੀ ਨਹੀਂ ਮਿਲਣਾ, ਜਿੱਥੇ ਮਰਜ਼ੀ ਦੇਖ ਲਓ, ਸਾਰੀ ਦਿੱਲੀ ਚੋਂ ਪੈਸੇ ਨਹੀਂ ਇਕੱਠੇ ਹੋਣੇ। ਬਾਬਾ ਜੀ ਮੁਸਕਰਾ ਕੇ ਕਹਿੰਦੇ ਮਾਣ ਤਾਂ ਨਹੀਂ ਕਰਦੇ, ਬਾਬਾ ਜੀ ਦੇ ਆਸਰੇ ਨਾਲ। ਮੈਂ ਕਹਿੰਦੇ ਸੀ ਬਾਬਾ ਜੀ ਦੇ ਆਸਰੇ, ਵੱਡੇ ਬਾਬਾ ਜੀ ਦੇ ਨਾਂ ਨਹੀਂ ਸੀ ਲਿਆ ਬਾਬਾ ਜੀ, ਕਹਿੰਦੇ ਬਾਬਾ ਜੀ ਦੇ ਆਸਰੇ ਨਾਲ ਕਹਿੰਦੇ ਆ, ਜਾ ਜਾ ਕੇ ਤੂੰ ਵੀ ਫਿਰ ਲੈ, ਤੈਨੂੰ ਵੀ ਕੋਈ ਸਾਡੇ ਵਰਗਾ ਤਿਆਗੀ ਨਹੀਂ ਦਿਸੂ। ਧੰਨ ਬਾਬਾ ਜੀ, ਧੰਨ ਬਾਬਾ ਜੀ। ਦੇਖੋ ਸੰਗਤ ਪੁਕਾਰਦੀ। ਇਹ ਚੀਜ਼ ਹੁੰਦੀ ਹੈ ਤਿਆਗੀ ਮਹਾਂਪੁਰਸ਼।